ਛੱਡ ਦੇ ਗਿਆਨੀ ਕਹਿੰਦਾ, ਸੰਡੀ ਗਿਆਨੀ ਕਹਿੰਦਾ ਛੱਡਦਾ ਨਹੀਂ ਅੱਜ। ਗਿਆਨੀ ਕਹਿੰਦਾ ਛੱਡ ਦੇ। ਤੈਨੂੰ ਪਤਾ ਵੀ ਇਹ ਜਿਹਾ ਦੁੱਧ ਨਿਕਲਦਾ ਹੁੰਦਾ। ਚੇਪਾ ਬੋਲਦੇ ਆ ਸਾਡੇ, ਤੁਹਾਡੇ ਕੀ ਕਹਿੰਦੇ ਆ? ਸ੍ਰੀ ਮੁਕਤਸਰ ਸ਼ਹਿਰ ਚ ਪੈਂਦੀ ਹੈ। ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਆ ਆਪਣੇ ਚੈਨਲ Shonki Dairy Farmer ਤੇ। ਤੇ ਮਿੱਤਰੋ, ਅੱਜ ਦੀ ਵੀਡੀਓ ਜਿਹੜੀ ਕਰਨ ਜਾ ਰਹੇ ਆ ਉਹ ਡੱਬਵਾਲੀ ਪਸ਼ੂ ਮੰਡੀ ਤੋਂ ਕਰਨ ਜਾ ਰਹੇ ਹਾਂ। ਬਾਕੀ ਥੋੜਾ ਜਿਹਾ ਟਾਈਮ ਬਾਅਦ ਲੇਟ ਹੋ ਗਏ, ਦੋ ਵੱਜ ਗਏ, ਥੋੜੇ ਜਿਹੇ ਪਸ਼ੂਆਂ ਦਾ ਫਰਕ ਪਿਆ, ਪਰ ਜੇ ਆਪਾਂ ਕਹੀਏ ਵੀ ਅੱਜ ਪਸ਼ੂ ਘੱਟ ਆਏ ਸੀ ਤੇ ਗਾਹਕ ਜ਼ਿਆਦੇ ਸੀ। ਤੇ ਮੰਡੀ ਦਾ ਸਟੇਟਸ ਬਹੁਤ ਹੀ ਚੰਗਾ ਸੀਗਾ ਅੱਜ, ਤੇ ਬਹੁਤ ਹੀ ਵਧੀਆ ਪਸ਼ੂ ਸੇਲ ਹੋਏ ਅੱਜ। ਤੇ ਬਾਕੀ ਤੁਹਾਨੂੰ ਚੱਲਦੇ ਆਂ ਦਿਖਾਉਣੇ ਆ ਚੰਗੇ ਚੰਗੇ ਪਸ਼ੂ। ਪਹਿਲਾਂ ਤੁਸੀਂ ਮੱਝ ਚੈੱਕ ਕਰੋ, ਚਾਰੇ ਥਣ ਇੱਕੋ ਜਿਹਾ ਤੇ ਦੇਖ ਲਓ, ਲੱਛ ਲੱਛ ਕਰਦਾ ਲੇਵਾ ਗਾ। ਤੇ ਬਾਕੀ ਦੇਖੋ ਤੁਸੀਂ ਪੂਰਾ ਮਾਹੌਲ ਬਣਿਆ ਹੋਇਆ ਮੰਡੀ ਦਾ, ਤੇ ਬਾਹਰ ਦੇ ਗਾਹਕ ਵੀ ਆਉਂਦੇ ਜਿਵੇਂ ਇੱਥੇ ਤੁਹਾਨੂੰ ਦਿਖਾਉਣੇ ਆ। ਤੇ ਚਲੋ ਅੱਗੇ ਚੱਲ ਕੇ ਤੁਹਾਨੂੰ ਹੋਰ ਵੀ ਦਿਖਾਉਣੇ ਆ, ਵੱਧ ਤੋਂ ਵੱਧ ਦੇਵਾਂਗੇ ਤੁਹਾਨੂੰ ਜਾਣਕਾਰੀ। ਤੇ ਚੱਲਦੇ ਆਂ ਬਈ ਅੱਗੇ, ਦੇਖੋ ਹਨਾ। ਆਪਣੀ ਵੀਡੀਓ ਬਣਾਉਣ ਦਾ ਮਕਸਦ ਹੁੰਦਾ ਵੀ ਚੰਗੇ ਚੰਗੇ ਪਸ਼ੂ ਦਿਖਾਉਣਾ, ਬਾਕੀ ਤੁਸੀਂ ਖਰੀਦਣੇ ਆਗੇ ਤੇ ਆਪਦੀ ਪਰਖ ਤੇ ਸੋਚ ਮੁਤਾਬਕ ਖਰੀਦਣੇ ਆਗੇ। ਤੇ ਸਾਡਾ ਵੀਡੀਓ ਦੇ ਵਿੱਚ ਸਿਰਫ ਪਸ਼ੂ ਦਿਖਾਉਣਾ ਹੁੰਦਾ ਵਾ। ਤੇ ਧੰਨਵਾਦ ਆ ਜਿਹੜੇ ਭਰਾ ਨਾਲ ਜੁੜਦੇ ਆ ਬਹੁਤ ਬਹੁਤ ਜ਼ਿਆਦਾ। ਦੇਖੋ ਵੀ ਮੱਝਾਂ ਦੀ ਅੱਜ ਬਹੁਤ ਹੀ ਮੰਦਾ ਜਿਹਾ ਪੈ ਗਿਆ, ਮੱਝਾਂ ਬਹੁਤ ਹੁੰਦੀਆਂ ਸੀਗੀਆਂ। ਜਿਵੇਂ ਆਹ ਮੱਝ ਦਾ ਰੇਟ ਪੁੱਛਿਆ ਸੀ ਬਾਈ, ਕਹਿੰਦਾ ਸੇਲ ਹੋ ਗਈ। ਤੇ ਚੱਲਦੇ ਆ ਅੱਗੇ, ਦਿਖਾਉਣੇ ਆ ਤੁਹਾਨੂੰ ਮੱਝਾਂ ਦਾ ਮਾਹੌਲ ਮੰਡੀ ਦੇ ਵਿੱਚ। ਬਾਕੀ ਦੇਖੋ ਹਨਾ, ਤੇ ਇੱਕ ਆਹ ਜਿਹਨੂੰ ਪਤਾ ਹੈ ਜਰੂਰ ਦੱਸਿਓ ਵੀ ਇਹ ਕੀ ਸਿਸਟਮ ਹੈਗਾ। ਮੱਝ ਦਾ ਬੱਚਾ ਮਰ ਗਿਆ ਤੇ ਉਹਦੇ ਕੰਨ ਤੇ ਆਹ ਟੰਗਿਆ ਹੋਇਆ ਬੱਚਾ, ਮੱਝ ਨੇ ਮੂੰਹ ਦੂਜੇ ਪਾਸੇ ਕਰ ਲਿਆ। ਆਹ ਨੀਲੀ ਰੱਬ ਦਾ ਮੱਝ ਹੈਗੀ ਤੇ ਇਹਦੇ ਕੰਨ ਤੇ ਟੰਗਿਆ ਹੋਇਆ ਕੱਟਾ ਤੁਸੀਂ ਦੇਖ ਸਕਦੇ ਹੋਗੇ। ਇਹ ਜਰੂਰ ਦੱਸਿਓ ਵੀ ਕੀ ਚੀਜ਼ ਹੈ ਜਾਂ ਕਿਉਂ ਟੰਗਿਆ ਹੈਗਾ। ਤੇ ਬਾਕੀ ਆਪਾਂ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ, ਟੰਗਣ ਦਾ ਕਾਰਨ ਹੁੰਦਾ ਹੈਗਾ ਵੀ ਜਿਹੜਾ ਪਸ਼ੂ ਕੀ ਕਹਿੰਦੇ ਹੁੰਦੇ ਆ, ਕੱਟਾ ਮਰ ਜਾਂਦਾ ਤਾਂ ਉਹਨੂੰ ਮੈਕਰੋ ਕਰਕੇ ਜਾਂ ਡੈਥ ਹੋਣ ਤੋਂ ਬਾਅਦ ਉਹਦੇ ਬਾਅਦ ਮੂਹੜਾ ਬਣਾ ਲੈਂਦਾ, ਜਿਹਦੇ ਕਰਕੇ ਪਸ਼ੂ ਚੰਗੀ ਤਰ੍ਹਾਂ ਖੜ ਜਾਂਦਾ ਹੈਗਾ। ਤੇ ਬਾਕੀ ਰੇਟ ਵਾਈਜ਼ ਪਸ਼ੂ ਅੱਜ ਬਹੁਤ ਹੀ ਜਾਇਜ਼ ਰੇਟ ਤੇ ਰਹੇ ਹੈਗੇ, ਤੇ ਚੰਗੀ ਦਾ ਤਾਂ ਚੰਗਾ ਹੀ ਹੁੰਦਾ, ਤੁਹਾਨੂੰ ਪਤਾ ਹੀ ਹੈ ਜਿਵੇਂ। ਤੇ ਬਾਕੀ ਦੁੱਧ ਦੀ ਕੁਆਲਿਟੀ ਤਾਂ ਆਪਾਂ ਮੱਝਾਂ ਦੀ ਤੁਸੀਂ ਦੇਖੀ ਵੀ ਚੰਗੀ ਪੂਰੀ ਹੁੰਦੀ ਆ। ਬਾਕੀ ਆਪਣੀ ਵੀਡੀਓ ਬਣਾਉਣ ਦੇ ਵਿੱਚ ਦੇਖ ਸਕਦੇ ਹੋ ਹਨਾ। ਅੱਗੇ ਚੱਲ ਕੇ ਦਿਖਾਉਣਾ ਤੁਹਾਨੂੰ ਰੌਣਕ ਮੇਲਾ ਮੱਝਾਂ ਦਾ, ਹੌਲੀ ਹੌਲੀ ਚੱਲਾਂਗੇ ਬਈ ਤੇ ਗੱਲ ਕਰਾਂਗੇ। ਲੈਬ ਸੌਦੇ ਹੋਈ ਜਾਂਦੇ ਆ ਤੇ ਆਪਾਂ ਕਦੇ ਵੀ ਸ਼ੂਟ ਨਹੀਂ ਕਰਦੇ ਹੁੰਦੇ ਹੈਗੇ।
ਤੇ ਬਾਕੀ ਦੇਖੋ ਹਨਾ, ਪੂਰੀ ਗੱਲਬਾਤ ਆ ਮੰਡੀ ਦੇ ਵਿੱਚ। ਬਾਕੀ ਆ ਮੱਝਾਂ ਦੇਖੋ ਬਈ ਪੂਰੀਆਂ। ਜਿਹੜੇ ਟਾਈਮ ਅਸੀਂ ਵੀਡੀਓ ਸ਼ੂਟ ਕਰਨਾ ਸੀ ਤਾਂ ਵੈਸੇ ਹੀ ਮੰਦਾ ਪੈ ਜਾਂਦਾ ਹੈਗਾ। ਤੇ ਬਾਕੀ ਇਹ ਮੱਝ ਦੇ ਤੁਹਾਨੂੰ ਨਾ ਆਰਡਰ ਤੇ ਬਈ ਨਾੜਾਂ ਦੇਖੋ ਕਿਵੇਂ ਉੱਠੀਆਂ, ਇਹ ਚੰਗੀ ਬਰੀਡ ਹੈ, ਚੰਗੀ ਜਾਤ ਦੀਆਂ ਹੁੰਦੀਆਂ, ਜਿਹੇ ਜਿਹੀਆਂ ਦੋ ਚਾਰ ਮੱਝਾਂ ਹੋਣ। ਝੋਟੀ ਹੈਗੀ ਤੇ ਕੰਨ ਵੀ ਸਿੰਗ ਵੀ ਸੌਰੀ ਬਹੁਤ ਪਤਲੇ ਹੈਗੇ ਤੇ ਪੂਰਾ ਵਧੀਆ, ਪੂਰੇ ਤਕੜਾ ਚੰਗੇ ਸਿੰਗ ਹੈਗੇ ਹਨਾ। ਤੇ ਬਾਕੀ ਹੁਣ ਮੰਡੀ ਦੇ ਪੈਕਅਪ ਵਾਲਾ ਕੰਮ ਹੀ ਹੋ ਗਿਆ ਤੇ ਬਹੁਤ ਘੱਟ ਰਹਿ ਗਏ ਪਸ਼ੂ, ਜ਼ਿਆਦਾਤਰ ਸੇਲ ਹੋ ਗਏ। ਬਾਕੀ ਧੰਨਵਾਦ ਜਿਹੜੇ ਜਿਹੜੇ ਭਰਾ ਸਾਡੇ ਨਾਲ ਜੁੜਦੇ ਹੈਗੇ ਤੇ ਆਪਾਂ ਵੀਡੀਓ ਚ ਆਉਂਦੇ ਹੈਗੇ, ਤੇ ਉਹਨਾਂ ਲਈ ਆਪਾਂ ਕਹਿ ਸਕਦੇ ਹਾਂ ਵੀ ਆਇਆ ਕਰੋ ਹਨਾ। ਬਾਕੀ ਇੱਕ ਵਾਰੀ ਸਾਰਾ ਦ੍ਰਿਸ਼ ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ ਮੰਡੀ ਦਾ। ਗਾਹਕ ਬਹੁਤ ਜ਼ਿਆਦਾ ਸੀਗਾ ਤੇ ਜ਼ਿਆਦਾਤਰ ਪਸ਼ੂ ਅੱਜ ਸੇਲ ਹੀ ਹੋਈ ਆ। ਇੱਧਰਲੇ ਪਾਸੇ ਤਾਂ ਵੈਸੇ ਨਹੀਂ ਸ਼ੂਟ ਹੁੰਦੀ ਹੈਗੀ। ਸਾਰਾ ਯਾਰ ਸੇਲ ਕੀਤਾ ਹਨਾ। ਇੱਥੇ ਮੱਝਾਂ ਘੱਟ ਆਈਆਂ ਹਨਾ, ਤੇ ਪਿਛਲੀ ਵਾਰ ਨਾਲੋਂ ਘੱਟ ਆਈਆਂ ਮੱਝਾਂ ਜ਼ਿਆਦਾ ਵੀ। ਆਪਾਂ ਲੇਟ ਹੋ ਕੇ ਸੇਲ ਸੂਲ ਹੋ ਗਈਆਂ ਪਰਾਂ ਉਧਰ ਤੇ ਬੰਤੀਆਂ ਜਾ ਕੇ ਤੇ ਸੇਲ ਸੂਲ ਹੋ ਗਈਆਂ ਮੱਝਾਂ। ਵੈਸੇ ਤਾਂ ਬਹੁਤ ਜ਼ਿਆਦਾ ਆਉਂਦੀਆਂ ਹਨ। ਇਹਦੀ ਲੋਕੇਸ਼ਨ ਡੱਬਵਾਲੀ ਮੰਡੀ ਹੈ, ਹਰੇਕ ਐਤਵਾਰ ਲੱਗਦੀ, ਪੰਜਾਬ ਦਾ ਸ੍ਰੀ ਮੁਕਤਸਰ ਸਾਹਿਬ ਚ ਪੈਂਦੀ ਹੈ।
ਚੋਣ ਪਲਾਂ ਦੀ ਹੱਥ ਵੀ ਨਾ ਇਹਨੂੰ ਕਿਹਾ ਇਹ ਜਿਹਾ।
ਤੇ ਬਹੁਤ ਚੰਗੀ ਸੀਗੀ, ਕਹਿੰਦਾ ਵੀ ਚੋਣ ਪੂਰਾ ਚੰਗਾ ਸੀਗਾ ਮੱਝ ਦਾ। ਬਾਕੀ ਅੱਜ ਵੀਡੀਓ ਦੇ ਵਿੱਚ ਆਪਾਂ ਕੀ ਦਿਖਾਵਾਂਗੇ ਤਾਂ ਜ਼ਰੂਰ ਦੇਖੋ ਹੈ। ਤੇ ਵੀਡੀਓ ਦੇ ਵਿੱਚ ਆ ਦੇਖ ਵੀ ਧਾਰਾਂ ਧੂਰਾਂ ਮਾਰ ਕੇ ਪੂਰੀ ਗੱਲਬਾਤ ਬਣ ਗਈ। ਉਧਰ ਹੀ ਵੀਡੀਓ ਸ਼ੂਟ ਕਰਨੀ ਪਊਗੀ, ਇਧਰੋਂ ਫੇਰ ਨਹੀਂ ਹੋਣੀ ਬਾਬੇ। ਪੂਰਾ ਇੱਕ ਨੰਬਰ ਦਾ ਮਾਹੌਲ ਆ ਮੰਡੀ ਦਾ, ਇਕੱਠ ਕੁੱਠ ਪੂਰਾ ਜ਼ਿਆਦਾ ਹੈਗਾ ਤੇ ਦੇਖ ਸਕਦੇ ਹੋ ਹਨਾ, ਪੂਰੀ ਗੱਲਬਾਤ ਆ ਮੰਡੀ ਦੇ ਵਿੱਚ। ਤੇ ਆਪਣੀ ਵੀਡੀਓ ਦੇ ਵਿੱਚ ਸਾਰੇ ਭਰਾਵਾਂ ਨੂੰ ਇੱਕ ਬੇਨਤੀ ਆ ਵੀ ਅਸੀਂ ਸਿਰਫ ਵੀਡੀਓ ਸ਼ੂਟ ਕਰਨੀ ਹੈਗੀ। ਤੇ ਬਾਕੀ ਦੇਖ ਸਕਦੇ ਹੋ ਹਨਾ, ਤੇ ਚੰਗੀ ਮੱਝ ਹੈਗੀ। ਤੇ ਇੱਕ ਆਹ ਮੱਝ ਦਿਖਾਉਣੇ ਆ, ਰੇਟ ਇਹਦਾ ਇੱਕ ਦਸ ਕਹਿੰਦੇ ਹੈਗੇ ਤੇ ਮਗਰ ਇਹਦੇ ਕੱਟੀ ਹੈਗੀ। ਤੇ ਥਣ ਦੇਖੋ ਤੁਸੀਂ, ਮਗਰਲੇ ਸੈੱਟ ਨਹੀਂ ਹੈਗੇ। ਤੇ ਚੱਲਦਾ ਇੱਕ ਮਿੰਟ ਦੇਖੋ ਹਨਾ। ਤੇ ਬਾਕੀ ਧਿਆਨ ਨਾਲ ਆਪਣਾ ਵੀਡੀਓ ਦਾ ਮਕਸਦ ਦੇ ਵਿੱਚ ਆਪਾਂ ਤੁਹਾਨੂੰ ਚੰਗੀਆਂ ਚੰਗਾ ਪਸ਼ੂ ਦਿਖਾਉਣਾ। ਤੇ ਬਾਕੀ ਆ ਲੈਬ ਹੋਈ ਜਾਂਦਾ ਹੈਗਾ, ਮਿਲਕਿੰਗ ਕਰੀ ਜਾਂਦੇ ਆ, ਚਵਾਈ ਕਰਕੇ ਬਈ ਪਾਸ ਕੀਤੀ ਆ ਮੱਝ। ਤੇ ਚੱਲਦੇ ਆ ਤੁਹਾਨੂੰ ਹੋਰ ਵੀ ਜਿਹੜੇ ਭਰਾ ਵੱਧ ਤੋਂ ਵੱਧ ਸਾਡੇ ਨਾਲ ਜੁੜਦੇ ਆ ਚੰਗੀਆਂ ਚੰਗੀਆਂ ਨੌਲੇਜ ਦੇ ਨਾਲ ਹਨਾ। ਜਿਵੇਂ ਰਿਪੀਟ ਬਰੀਡਿੰਗ ਦੇ ਬਾਰੇ ਕਹੀ ਜਾਂਦਾ ਸੀ। ਬਾਕੀ ਮੱਝਾਂ ਦੇਖੋ ਤੁਸੀਂ, ਬਹੁਤ ਘੱਟ ਰਹਿ ਗਈਆਂ। ਬਾਕੀ ਆ ਮੱਝ ਦੇਖੋ ਕਿੱਡੀ ਚੰਗੀ ਹੈਗੀ, ਥਣ ਥਣ ਪੂਰਾ ਪੂਰਾ ਘੈਂਟ ਗੱਲਬਾਤ ਲੱਗੀ ਹੋਈ ਹੈਗੀ। ਤੇ ਹਨਾ ਬਾਕੀ ਪੰਜਾਬ ਦੀ ਕਰੀਮ ਯੂਪੀ ਨਾਲ ਆਪਣੀ ਵੀਡੀਓ ਆ ਰਹੀ ਹੈ, ਜਲਦੀ ਕਰ ਦਿਆਂਗੇ ਪੋਸਟ। ਤੇ ਤੇ ਕਰਕੇ ਤੇ ਉਸ ਤੋਂ ਬਾਅਦ ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ ਵੀ ਜਿਹੜੇ ਜਿਹੜੇ ਆਪਣਾ ਜੁੜਦੇ ਆ। ਮੱਝ ਦੇਖੋ ਹਨਾ,
ਆ ਹੈਗੀ ਆ ਮੂਹਰੇ ਲੈ ਕੇ ਅੱਛੀ ਯਾਰ।
ਤੈਨੂੰ ਪਤਾ ਵੀ ਇਹ ਜਾਂਦਾ ਦੁੱਧ ਨਿਕਲਦਾ ਹੁੰਦਾ, ਚੇਪਾ ਬੋਲਦੇ ਸਾਡੇ, ਤੁਹਾਡੇ ਕੀ ਕਹਿੰਦੇ ਆ?
ਇਹ ਜਿਹੜਾ ਸੂਣ ਤੋਂ ਪਹਿਲੇ ਕੱਢਦੇ।
ਹਾਂ ਦੇਖਾ ਨਿਕਲਿਆ ਇਹਦਾ ਚੇਪਾ ਕਹਿੰਦੇ ਸਾਡੇ ਨੂੰ।
ਦੱਸ ਕੇ ਬਣਦਾ ਇਹਨੂੰ ਗੱਡੀ ਦੇ ਨਾਲ।
ਤੇ ਕਰਦੇ ਆ ਫਿਰ ਦੇਖ ਸੇ ਟੈਸਟ ਤਾਂ ਲੈਣੀ ਆ ਨਾ ਅਗਲੇ ਨੇ। ਇਹ ਵੀ ਦੇਖੋ ਵੀ ਆਹ ਦੇ ਮਸਤੀ ਮਸਤੀ ਫਕੀਰਾਂ ਦੀ ਕਿਤੇ ਵੀ ਹੋ ਸਕਦੀ ਹੈ, ਜਿਵੇਂ ਟੌਰ ਨਾਲ ਪਿਆ ਹੈਗਾ। ਬਾਕੀ ਧੰਨਵਾਦ ਜਿਹੜੇ ਜਿਹੜੇ ਭਰਾ ਸਾਡੇ ਨਾਲ ਜੁੜਦੇ ਆ, ਸਪੋਰਟ ਕਰਦੇ ਆ। ਆਉਣ ਵਾਲੇ ਟਾਈਮ ਤੱਕ ਕੋਈ ਸੁਧਾਰ ਕਰਦੇ ਆ ਜਾਂ ਲੋਨਸ ਬਾਰੇ ਵੀ ਕਹਿੰਦੇ ਸੀ ਵੀ ਲੋਨ ਬਾਰੇ ਵੀ ਦੱਸਿਓ, ਆਪਾਂ ਸਾਰੀ ਜਾਣਕਾਰੀ ਪ੍ਰੋਪਰ ਦਿਆ ਕਰਾਂਗੇ। ਤੇ ਮੰਡੀ 'ਚ ਇੱਕ ਹੋਰ ਮੱਝ ਦਿਖਾਉਣੇ ਆ ਨਗੀਨਾ, ਵੀ ਆਹ ਦੇਖ ਲਾ ਬਈ ਬੰਨੀ ਵੀ ਨਹੀਂ ਹੈਗੀ ਤੇ ਆਹ ਬੈਠੀ ਆ ਠੰਡੀ ਸੀਲ ਦੀ ਗੱਲਬਾਤ ਦੇਖੋ ਹਨਾ ਕਿੰਨੀ ਜ਼ਿਆਦੇ ਹੈਗੀ। ਤੇ ਬਾਕੀ ਸਾਰੇ ਭਰਾਵਾਂ ਦਾ ਬਹੁਤ ਬਹੁਤ ਆਪਾਂ ਕਹਿੰਦੇ ਆ ਵੀ ਕਈ ਨੈਗੇਟਿਵ ਕਮੈਂਟ ਕਰ ਦਿੰਦੇ ਆ ਵੀ ਉਹਨਾਂ ਨੂੰ ਮੈਂ ਬੋਲਦਾ ਨਹੀਂ ਹੈਗਾ ਗਾ। ਤੇ ਜੇ ਕੋਈ ਪ੍ਰੋਬਲਮ ਹੁੰਦੀ ਸਿੱਧਾ ਫੋਨ ਲਾ ਲਿਆ ਕਰੋ ਯਾਰ, ਐਡੀ ਕੋਈ ਗੱਲ ਨਹੀਂ ਹੈਗੀ। ਫਿਰ ਜੇ ਗੱਲ ਤੇ ਆਉਣਾ ਤਾਂ ਕੀ ਆ ਦੇਖੋ ਪੂਰਾ ਗੱਲਬਾਤ ਬਣੀ ਹੈ ਮੰਡੀ ਦੇ ਵਿੱਚ, ਝੋਟੀਆਂ ਚੱਲੀ ਜਾਂਦੀਆਂ। ਪ੍ਰੋਬਲਮ ਹੈਗੀ ਥੋੜ੍ਹੀ ਜਿਹੀ ਸਾਨੂੰ ਵੀ। ਤੇ ਤੇ ਛੱਡ ਦੇ ਗਿਆਨੀ ਕਹਿੰਦਾ, ਸੰਡੀ ਗਿਆਨੀ ਕਹਿੰਦਾ ਛੱਡਦਾ ਨਹੀਂ ਅੱਜ, ਗਿਆਨੀ ਕਹਿੰਦਾ ਛੱਡ ਦੇ। ਕਿ ਚੱਲਦੇ ਆ ਦਿਖਾਉਣੇ ਆ ਵੀ ਤੁਹਾਨੂੰ ਚੰਗਾ ਇੱਕ ਆਈਫੋਨ ਦੇ ਵਿੱਚ ਚੰਗਾ ਫੰਕਸ਼ਨ ਆ ਗਏ, ਪੌਜ਼ ਹੋ ਜਾਂਦੀ ਵੀਡੀਓ, ਪਹਿਲਾਂ ਪੌਜ਼ ਨਹੀਂ ਹੁੰਦੀ ਸੀ। ਤੇ ਬਾਕੀ ਧੰਨਵਾਦ। ਦੇਖੋ ਮੰਡੀ ਦਾ ਮਾਹੌਲ ਪੂਰਾ ਰੱਜ ਵੱਜ ਕੇ ਹੈਗਾ, ਉਧਰੋਂ ਸ਼ੂਟ ਕਰ ਦਈਏ ਆਪਾਂ। ਤੇ ਬਈ ਦੇਖੋ ਪੂਰੀਆਂ ਚੰਗੀਆਂ ਚੰਗੀਆਂ ਮੱਝਾਂ ਆਈਆਂ ਤੇ ਬਾਕੀ ਅੱਜ ਥੋੜਾ ਜਿਹਾ ਮੰਡੀ ਦੇ ਵਿੱਚ ਗਾਹਕ ਚੰਗਾ ਹੋਣ ਕਰਕੇ ਤੇ ਪਸ਼ੂਆਂ ਦੀ ਸੇਲ ਜ਼ਿਆਦਾ ਹੋਈ ਅੱਜ। ਤੇ ਜਿਹੜੇ ਵੀ ਭਰਾ ਨੂੰ ਮੰਡੀ ਦੀ ਲੋਕੇਸ਼ਨ ਦਾ ਨਹੀਂ ਪਤਾ, ਡੱਬਵਾਲੀ ਮੰਡੀ ਆ ਤੇ ਹਰੇਕ ਹੀ ਐਤਵਾਰ ਨੂੰ ਲੱਗਦੀ ਹੈਗੀ, ਠੀਕ ਹੈ। ਇਹਦੇ ਵਿੱਚ ਗਾਈਆਂ, ਮੱਝਾਂ, ਕਾਟੂ ਮਾਲ ਦੇ ਵਿੱਚ ਗੱਭਣ ਮੱਝਾਂ, ਕੱਟੀਆਂ ਸਾਰਾ ਕੁਝ ਆਉਂਦਾ ਹੁੰਦਾ ਹੈਗਾ। ਤੇ ਜਿਹੜੇ ਭਰਾ ਦੂਰ ਨੇੜੇ ਦੇ ਹੈਗੇ ਤੇ ਉਹ ਜ਼ਰੂਰ ਆਇਆ ਕਰੋ। ਬਾਕੀ ਦੇਖ ਸਕਦੇ ਹੋ ਖੁੱਲਾ ਮਾਹੌਲ ਆ ਮੰਡੀ ਦਾ, ਐਂਡ ਤੋਂ ਲੈ ਕੇ ਇੱਥੋਂ ਤੱਕ। Shonki Dairy Farmer. ਬਾਕੀ ਪੂਰੀ ਰੌਣਕ ਹੈਗੀ ਮੰਡੀ ਦੀ, ਠੀਕ ਹੈ। ਤੇ ਬਾਕੀ ਸਾਡੀ ਵੀਡੀਓ ਪਾਉਣ ਨਾਲ ਫਰਕ ਜ਼ਰੂਰ ਪੈਂਦਾ ਵੀ ਚੰਗੇ ਪਸ਼ੂ ਚੰਗੇ ਮਿਲਨੇ ਹਨਾ, ਤਾਂ ਉਹਦੇ ਲਈ ਆਪਾਂ ਪੂਰੀ ਗੱਲਬਾਤ ਤੁਹਾਨੂੰ ਦਿਖਾਵਾਂਗੇ ਮੱਝਾਂ ਦੇ ਵਿੱਚ। ਤੇ ਵੀਡੀਓ ਦੇ ਲਾਸਟ ਦੇ ਵਿੱਚ ਤੁਹਾਨੂੰ ਇਹ ਕਹਿ ਸਕਦੇ ਹਾਂ ਵੀ ਚੰਗਾ ਰੇਟ ਲੱਗ ਰਿਹਾ ਹੋਵੇ, ਚੰਗਾ ਪਸ਼ੂ ਹੋਵੇ ਹਨਾ। ਤੇ ਇੱਕ ਨੱਬੇ ਦੀ ਕਹਿੰਦਾ ਬਈ ਮੱਝ ਦੇਊਂਗਾ, ਹੁਣ ਵੀ ਤੋੜ ਕੇ ਦਿਖਾਉਂਦੇ ਹੈਗੇ। ਤੇ ਮੰਡੀ ਦਾ ਲੱਗ ਕੇ ਥੋੜਾ ਜਿਹਾ ਪਸ਼ੂ ਅਗਰੈਸਿਵ ਹੋ ਜਾਂਦਾ ਹੈਗਾ। ਬਾਕੀ ਦੇਖੋ ਤੋੜ ਕੇ ਹਨਾ, ਇੱਕ ਝੋਟੀ ਦੇਖੋ, ਕੁੰਡੀ ਦੇਖੋ, ਪੂਰੀ ਐ ਗੱਲਬਾਤ ਹੈਗੀ ਹੈ ਨਾ ਕੁੰਡੀ ਵਾਲੀ ਤਾਂ। ਬਾਕੀ ਬਾਹਰ ਦੇ ਗਾਹਕ, ਅੰਦਰ ਦੇ ਗਾਹਕ ਵੀ ਸਾਰੇ ਆਉਂਦੇ ਇੱਥੇ। ਤੇ ਸਾਡੀ ਵੀਡੀਓ ਬਣਾਉਣ ਦਾ ਮਕਸਦ ਤੁਹਾਨੂੰ ਚੰਗਾ ਚੰਗਾ ਪਸ਼ੂ ਦਿਖਾਉਣਾ ਤੇ ਮੰਡੀ ਦੇ ਵਿੱਚ ਆ ਕੇ। ਬਾਕੀ ਧੰਨਵਾਦ ਬਹੁਤ ਬਹੁਤ ਭਰਾਵਾਂ ਦਾ। ਤੇ ਅੱਜ ਦੀ ਵੀਡੀਓ ਸਾਡੀ ਹੁੰਦੀ ਹੈ ਸਮਾਪਤ, ਤੇ ਕੱਲ ਨੂੰ ਲੈ ਕੇ ਆਵਾਂਗੇ ਨਵਾਂ ਟੌਪਿਕ ਤੇ ਨਵੀਂ ਵੀਡੀਓ ਬਲੌਗ ਪਾ।